ਚਾਚੀ, ਜਿਵੇਂ ਅੱਜ ਕੱਲ ਮੁੰਡੇ ਕੁੜੀਆਂ ਪਿੰਡ 'ਚ, ਪਿੰਡ ਦੇ ਮੁੰਡੇ ਪਿੰਡ ਦੀਆਂ ਕੁੜੀਆਂ ਨਾਲ ਹੀ ਵਿਆਹ ਕਰਾਈ ਜਾਂਦੇ ਆ, ਉਹਦੇ ਬਾਰੇ ਕੋਈ ਟਿੱਪਣੀ ਕਰੋ।
ਪੁੱਤ ਪੁੱਛਣਾ, ਮੈਨੂੰ ਤਾਂ ਐ ਨਹੀਂ ਆਉਂਦੀ ਵੀ ਇੱਕ ਗਲੀ ਦਾ ਗਲੀ ਚ ਨੂੰ ਪੁੱਤਿਆਂ ਦਾ ਵਿਆਹ ਹੋਈ ਜਾਂਦਾ ਗਾ। ਤੇ ਉਹ ਗੀਤ ਚੱਲਿਆ ਸੀਗਾ ਨਾ ਵੀ ਤੇਰਾ ਪੁੱਤ ਨਾਨਕੇ ਪੁੱਛੂਗਾ, ਦੱਸ ਤੂੰ ਕਿਹੜੇ ਪਿੰਡ ਤੋਂ ਦੱਸੇਂਗੀ, ਸ਼ਰਮ ਦਾ ਹੀ ਤੋੜਾ ਹਨਾ ਆ ਬਾਈ ਉੱਤੇ ਪਿਆ ਗਾ।
ਸਹੀ ਹੈ ਜੀ।
ਹੋਰ ਦੇਖ ਪੁੱਤ, ਵਿਆਹ ਕਰਾ ਕੇ ਜਾਏ ਵੱਡੀਆਂ ਟਿਊਸ਼ਨ ਪੜਾਉਂਦੀਆਂ ਫਿਰ ਪਿੰਡ 'ਚ ਹੀ, ਸ਼ਰਮ ਹੀ ਨਹੀਂ ਮੰਨਦੀਆਂ ਮੇਰੇ ਪਿਓ ਦੀਆਂ ਰੰਨਾਂ। ਮੇਰੀ ਨੂੰਹ ਨੇ ਵੀ ਭੇਜਿਆ ਸੀ ਪੋਤਾ ਟਿਊਸ਼ਨ ਤੇ।
ਅੱਛਾ ਜੀ।
ਪੁੱਤ ਮੈਂ ਤਾਂ ਛੇ ਕੁ ਸੱਤ ਲੱਪੜ ਮਾਰੇ, ਕੁੱਟਦੀ ਲੈ ਕੇ ਆਈ ਉਹਨੂੰ। ਤੇ ਤੇਰੇ ਵਰਗਾ ਮੁੰਡਾ ਆਂਹਦਾ ਵੀ ਕਿਉਂ ਕੁੱਟਦੀ ਐ ਤਾਈ? ਮੈਂ ਕਿਹਾ ਮੇਰੀ ਨੂੰਹ ਨੇ ਟਿਊਸ਼ਨ ਤੇ ਭੇਜਿਆ। ਕਹਿੰਦਾ ਤੇਰੀ ਉਮਰ ਕਿੰਨੀ ਹੈ? ਮੈਂ ਕਿਹਾ 70 ਤੇ 2 ਦੀ। ਤੇ ਕਹਿੰਦਾ ਤਾਏ ਦੀ ਉਮਰ ਕਿੰਨੀ ਹੈ? ਮੈਂ ਕਿਹਾ 85 ਸਾਲ ਦੀ। ਕਹਿੰਦਾ ਤੂੰ ਵੀ ਅਨਪੜ੍ਹ ਆ ਤੇ ਤਾਇਆ ਵੀ ਅਨਪੜ੍ਹ ਆ। ਮੈਂ ਕਿਹਾ ਹਾਂ, ਅਸੀਂ ਤਾਂ ਅੰਗੂਠੇ ਲਾਉਂਦੇ ਆ। ਕਹਿੰਦਾ ਜੇ ਤੇਰਾ ਪੋਤਾ ਪੜ੍ਹ ਲੂ, ਚਾਰ ਜਮਾਤਾਂ ਇਹਦੇ ਕੰਮ ਆਉਣਗੀਆਂ, ਤੁਹਾਡੇ ਪਰਿਵਾਰ 'ਚ ਕੋਈ ਪੜ੍ਹਿਆ ਲਿਖਿਆ ਇਨਸਾਨ ਹੋ ਜੂ। ਮੈਂ ਕਿਹਾ ਮੈਨੂੰ ਨਾ ਮੱਤਾਂ ਦੇ, ਕੱਲ ਦਾ ਛੋਕਰਾ। ਮੈਂ ਕਿਹਾ ਮੈਨੂੰ ਪਤਾ ਹੈ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਵਿੱਦਿਆ ਬਿਨਾ ਮਨੁੱਖ ਪਸ਼ੂ ਸਮਾਨ ਹੈ। ਆਂਹਦਾ ਕੁੱਟਦੀ ਕਿਉਂ ਆ? ਮੈਂ ਕਿਹਾ ਕੁੱਟਦੀ ਤਾਂ ਹੈ ਵੀ ਮੇਰੇ ਪੋਤੇ ਨੂੰ ਬੇਬਾਕੀ ਮੱਤ ਦੇਊਗੀ, ਆਪ ਪਿੰਡ 'ਚ ਵਿਆਹ ਕਰਾ ਕੇ ਹੁਣ ਟਿਊਸ਼ਨਾਂ ਪੜਾਉਂਦੀ ਹੈ।
ਅੱਛਾ ਚਾਚੀ, ਕਿੰਨੀਆਂ ਜਮਾਤਾਂ ਪੜ੍ਹੇ ਹੋ ਜੀ?
ਹਾਂਜੀ?
ਕਿੰਨੀਆਂ ਜਮਾਤਾਂ ਪੜ੍ਹੇ ਹੋ ਜੀ?
ਪੁੱਤ, ਜਨਾਨੀ ਦੀ ਉਮਰ ਨਹੀਂ ਪੁੱਛੀ ਹੁੰਦੀ, ਜਨਾਨੀ ਦੀ ਪੜ੍ਹਾਈ ਨਹੀਂ ਪੁੱਛੀ ਦੀ ਹੁੰਦੀ ਤੇ ਬੰਦੇ ਦੀ ਇਨਕਮ ਨਹੀਂ ਪੁੱਛੀ ਦੀ ਹੁੰਦੀ।
ਚਲੋ ਨਹੀਂ ਪੁੱਛਦੇ ਜੀ। ਅੱਛਾ ਚਾਚੀ, ਪੰਜਾਬ 'ਚ ਨਸ਼ਾ ਬਹੁਤ ਹੈ ਜੀ।
ਬਿਲਕੁਲ ਜੀ।
ਇਹ ਕਦੇ ਹੋ ਸਕਦਾ ਬੰਦ?
ਨਾ, ਕਦੇ ਨਹੀਂ ਹੋ ਸਕਦਾ ਪੁੱਤ, ਮੈਂ ਤਾਂ ਲਿਖ ਕੇ ਦਿੰਨੀ, ਸਟਾਂਪ ਤੇ ਲਿਖਾ ਲਾ, ਅੰਗੂਠਾ ਬੇਸ਼ੱਕ ਦੀ।
ਨਹੀਂ ਹੋ ਸਕਦਾ। ਅੱਛਾ ਜੀ।
ਇਹ ਨਹੀਂ ਬੰਦ ਹੋ ਸਕਦਾ, ਕੋਈ ਸਰਕਾਰ ਆਈ ਜਾਵੇ। ਪੁੱਤ, ਜਦੋਂ ਜਿੰਨਾ ਚਿਰ ਲੀਡਰਾਂ ਦੀਆਂ ਤੇ ਮੁਲਾਜ਼ਮ ਨੇ ਜੇਬਾਂ ਭਰਦੀਆਂ ਨਾ, ਇਹ ਫਿਰ ਕਿਵੇਂ ਬੰਦ ਹੋ ਜਾਏਗਾ? ਇਹ ਨਹੀਂ ਬੰਦ ਹੁੰਦਾ।
ਤੁਸੀਂ ਕੋਈ ਮੈਸੇਜ ਦੇਣਾ ਹੋਵੇ?
ਪੁੱਤ, ਨਿੱਤ ਉਹ ਕਿਹੜਾ ਪਿੰਡ ਹੈ ਵੀ ਜਿੱਥੇ ਨੌਜਵਾਨ ਕੜੀ ਵਰਗੇ ਚਿੱਟੇ ਦੀ ਭੇਟ ਚੜ੍ਹ ਗਏ? ਹਰੇਕ ਪਿੰਡ। ਆਹ ਤੁਸੀਂ ਵੇਖਦੇ ਹੋਵੋਗੇ ਹਨਾ, ਕਿਵੇਂ ਮਾਵਾਂ ਵਿਲਕਦੀਆਂ ਗੀਆਂ ਹਨਾ। ਅੱਗੇ ਪੁੱਤ ਨਸ਼ੇ 'ਚ ਕਮਲੇ ਨੇ, ਮਾਵਾਂ ਰੋ ਰੋ ਕਮਲੀਆਂ ਹੋਈਆਂ। ਹਾਂਜੀ।
ਕਦੇ ਕੋਈ ਸ਼ਰਾਬ
ਬਾਹਲੇ ਘਰਾਂ ਦੇ ਚਿਰਾਗ ਬੁਝ ਗਏ ਪੁੱਤ। ਸਾਡੇ ਪਿੰਡ ਵੀ ਹੈਗੀਆਂ ਇੱਕ ਦੋ ਵਿਚਾਰੀਆਂ, ਕੱਲੀਆਂ ਹੀ ਰਹਿ ਗਈਆਂ ਪੁੱਤ, ਕੱਲੇ ਕੱਲੇ ਪੁੱਤ ਸੀਗੇ, 7-7 ਫੁੱਟੇ ਕੱਦ ਪੁੱਤ, ਜੱਫੇ 'ਚ ਨਹੀਂ ਆਉਂਦੇ ਸੀ।
ਹਾਂਜੀ, ਹਾਂ।
ਹਾਂ, ਚਿੱਟੇ ਦੇ ਭੇਟ ਚੜ੍ਹ ਗਏ।
ਕੋਈ ਅੱਜ ਕੱਲ੍ਹ ਦੀ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਚਾਚੀ ਤੁਸੀਂ ਵੀ ਬਚੋ ਜਾਂ
ਇਹ ਮੱਖਣ ਬਰਾੜ ਸਾਹਿਬ ਦੀਆਂ ਲਾਈਨਾਂ ਮੇਰੇ ਯਾਦ ਆਈਆਂ ਜੀ। ਕਹਿੰਦੇ ਪੀਂਦੇ ਚਿੱਟਾ ਸੁੰਘਣ ਸਮੈਕ, ਕਾਕੇ ਬਣਦੇ ਜਾਣ ਦਿਨੋਂ ਦਿਨ ਨਲਾਇਕ। ਮਾਵਾਂ ਤਰਲੇ ਲੈਂਦੀਆਂ ਨੇ, ਸਾਡਾ ਦੇਸ਼ ਤਰੱਕੀ ਕਰ ਗਿਆ, ਇਹ ਚੰਦਰੀਆਂ ਸਰਕਾਰਾਂ ਕਹਿੰਦੀ। ਕਹਿੰਦੇ ਇਹ ਗਊ, ਇਹ ਹੈ ਸਾਡੀ ਗਊ ਮਾਤਾ, ਚੋਇਆ ਦੁੱਧ ਤੇ ਰੱਸਾ ਲਾਹਤਾ, ਇਹਨੂੰ ਦਿਓ ਖਾਣ ਨੂੰ ਦਾਤਾ, ਇਹਦੇ ਤਾਂ ਡਾਂਗਾਂ ਪੈਂਦੀਆਂ ਨੇ, ਸਾਡਾ ਦੇਸ਼ ਤਰੱਕੀ ਕਰ ਗਿਆ, ਸਰਕਾਰਾਂ ਕਹਿੰਦੀਆਂ ਨੇ। ਨਿੱਤ ਰਹਿੰਦੀ ਨਹਿਰ ਦੀ ਬੰਦੀ, ਜੱਟ ਨੂੰ ਛੱਡਣੀ ਪੈਂਦੀ ਬੰਬੀ, ਦਾਣੇ ਰੁਲਦੇ ਵਿੱਚ ਮੰਡੀ ਤੇ ਜੱਟਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਨੇ, ਸਾਡਾ ਦੇਸ਼ ਤਰੱਕੀ ਕਰ ਗਿਆ, ਸਰਕਾਰਾਂ ਕਹਿੰਦੀਆਂ ਨੇ।
ਦੇਸ਼ ਨੂੰ ਲੁੱਟ ਕੇ ਖਾ ਗਏ ਨੇਤਾ, ਖੰਡ ਤੋਂ ਮਹਿੰਗਾ ਹੋਇਆ ਰੇਤਾ। ਕਿੱਥੋਂ ਗਰੀਬ ਕੋਠਾ ਪਾ ਲੂਗਾ ਕੋਈ? ਦੇਸ਼ ਨੂੰ ਲੁੱਟ ਕੇ ਖਾ ਗਏ ਨੇਤਾ, ਖੰਡ ਤੋਂ ਮਹਿੰਗਾ ਹੋਇਆ ਰੇਤਾ। ਮੱਖਣ ਬਰਾੜਾ ਕਰ ਲਾ ਚੇਤਾ, ਲੀਡਰ ਉਹਦੇ ਆਉਂਦੇ ਜਦ ਪਿੰਡਾਂ 'ਚ ਵੋਟਾਂ ਪੈਂਦੀਆਂ ਨੇ। ਸਾਡਾ ਦੇਸ਼ ਤਰੱਕੀ ਕਰ ਗਿਆ, ਸਰਕਾਰਾਂ ਕਹਿੰਦੀਆਂ ਨੇ। ਸਾਡਾ ਦੇਸ਼ ਤਰੱਕੀ ਕਰ ਗਿਆ, ਸਰਕਾਰਾਂ ਕਹਿੰਦੀਆਂ। ਲੋਕਾਂ ਨੂੰ ਆਸ ਸੀ ਭਗਵੰਤ ਮਾਨ ਤੇ, ਪਰ ਇਹ ਤਾਂ ਜਮਾ ਉਹ ਠੁੱਸ ਦੇ ਉਹਦੇ ਪਟਾਕੇ ਵਰਗਾ ਨਿਕਲਿਆਗਾ। ਹੋਰ
ਭਗਵੰਤ ਮਾਨ ਨੇ ਨਹੀਂ ਕਦੇ ਕੰਮ ਕੀਤਾ ਜੀ?
ਕੁਝ ਨਹੀਂ ਹੋਇਆ ਪੁੱਤ, ਪਰ ਭਗਵੰਤ ਮਾਨ ਨੇ ਕੀਤਾ ਕੁਛ?
ਅੱਛਾ।
ਵਿਆਹ ਕਰਾਇਆ।
ਤੁਸੀਂ ਕੰਮ ਕੀਤਾ ਜੀ ਭਗਵੰਤ ਮਾਨ ਨਾਲ ਪਰਦੇ ਤੇ?
ਨਹੀਂ ਕੀਤਾ ਪੁੱਤ, ਨਹੀਂ ਕੀਤਾ, ਨਹੀਂ ਕੀਤਾ ਜੀ।
ਨਹੀਂ ਕੀਤਾ ਜੀ। ਠੀਕ ਹੈ ਜੀ।
ਹਾਂ
ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਹੈ ਫਿਰ?
ਨਾ ਜੀ, ਕੁਛ ਨਹੀਂ, ਹਾਂ ਕੁਛ ਨਹੀਂ ਕੀਤਾ ਪੁੱਤ। ਉਹ ਬਾਂਦਰ ਵਾਲੀ ਗੱਲ ਹੈ, ਕਿ ਜੰਗਲ 'ਚ ਅੱਗ ਲੱਗ ਗਈ ਸੀ ਤੇ ਬਾਂਦਰ ਸਰਪੰਚ ਸੀ।
ਅੱਛਾ।
ਹਾਂ, ਉਹਦੇ ਭਜਾ ਕਹਿੰਦਾ ਵੀ ਕੋਸ਼ਿਸ਼ ਪੂਰੀ ਹੈ, ਬਾਂਦਰ ਇੱਧਰੋਂ ਛਾਲ ਮਾਰੇ ਇੱਧਰਲੇ ਦਰਖਤ ਤੇ, ਇੱਧਰੋਂ ਮਾਰੇ ਇੱਧਰ ਤੇ, ਇੱਧਰੋਂ ਇੱਧਰੋਂ ਇੱਧਰ, ਬਸ ਕਹਿੰਦਾ ਭੱਜ ਨੱਠ ਪੂਰੀ ਹੈਗੀ ਬਸ।
ਹਾਂ। ਹਾਂ। ਹਾਂ।
ਹਾਂ, ਉਹ ਕੰਮ ਇਹਦਾ ਗਾ।
ਅੱਛਾ ਜੀ। ਚਾਚੀ,
ਹਾਂਜੀ, ਇਹ ਲੋਕਾਂ ਦੇ ਤਵੇ ਲਾਉਣ ਜੋਗਰੇ ਹੀ ਰਹਿ ਗਿਆ, ਹੁਣ ਆਪਦੇ ਤੇ ਤਵਾ ਲੱਗ ਜੂਗਾ ਇਹਦੇ।
ਅੱਛਾ। ਚਾਚੀ, ਲਿਖ ਲੈਂਦੇ ਹੋ ਤੁਸੀਂ ਕੁਝ ਗਾਣੇ, ਸਟੋਰੀਆਂ, ਕੁਝ ਪੋਇਟਰੀ?
ਹਾਂ, ਲਿਖ ਲਿਆ। ਇੱਕ ਵਾਰੀ ਪੁੱਤ ਬਲਕਾਰ ਅਣਖੀਲਾ ਤੇ ਮਨਿੰਦਰ ਗੁਲਸ਼ਨ ਨਾਲ ਸਾਡਾ ਟੂਰਨਾਮੈਂਟ ਤੇ ਪ੍ਰੋਗਰਾਮ ਸੀ, ਤੇ ਸਾਡੇ ਪ੍ਰੋਗਰਾਮ ਤੋਂ ਪਹਿਲਾਂ ਹੀ ਉਹ ਖਿਡਾਰੀ ਜਫੋ ਜਫੀ ਹੋ ਗਏ।
ਅੱਛਾ ਜੀ। ਹੂੰ।
ਉੱਥੇ ਮੈਂ ਲਿਖਿਆ ਸੀ ਵੀ ਰੰਗੀ ਚੁੰਨੀਆਂ ਤੇ ਥਾਂ ਥਾਂ ਤੇ ਡੱਬ ਰਹਿ ਜਾਣ, ਉਹ ਚੰਗਾ ਲਲਾਰੀ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਰੰਗੀ ਚੁੰਨੀਆਂ ਥਾਂ ਥਾਂ ਤੇ ਡੱਬ ਰਹਿ ਜਾਣ, ਉਹ ਚੰਗਾ ਲਲਾਰੀ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਛੋਟੇ ਨੂੰ ਪਵੇ ਭੱਜ ਭੱਜ, ਵੱਡਿਆਂ ਦਾ ਨਾ ਮੰਨੇ ਕਹਿਣਾ, ਉਹ ਬੱਚਾ ਸੰਸਕਾਰੀ ਨਹੀਂ ਹੁੰਦਾ।
ਹੂੰ। ਹੂੰ।
ਖੇਡੇ ਸ਼ਿਕਾਰ ਹੱਥ 'ਚੋਂ ਛੁੱਟ ਜੇ ਕਮਾਨ, ਡਰਦੇ ਮਾਰੇ ਉਹ ਚੰਗਾ ਸ਼ਿਕਾਰੀ ਨਹੀਂ ਹੁੰਦਾ।
ਹੂੰ। ਹੂੰ।
ਖੇਡੇ ਸ਼ਿਕਾਰ ਡਰਦੇ ਮਾਰੇ ਹੱਥ 'ਚੋਂ ਛੁੱਟ ਜੇ ਕਮਾਨ, ਉਹ ਚੰਗਾ ਸ਼ਿਕਾਰੀ ਨਹੀਂ ਹੁੰਦਾ।
ਸ਼ਿਕਾਰੀ ਨਹੀਂ ਹੁੰਦਾ।
ਹਾਰ ਜਾਵੇ ਜੂਆ ਗੁੱਸੇ ਵਿੱਚ ਪਾੜ ਦੇਵੇ ਤਾਸ਼ ਦੇ ਪੱਤੇ, ਉਹ ਚੰਗਾ ਜਵਾਰੀ ਨਹੀਂ ਹੁੰਦਾ।
ਹੂੰ। ਹੂੰ।
ਚਾਚੀ ਲੁਤਰੋ ਸੱਚ ਕਹਿੰਦੀ, ਜਿਹੜਾ 3-5 ਕਰੇ ਰੈਫਰੀ ਦੇ ਨਾਲ ਚੰਗਾ ਖਿਡਾਰੀ ਨਹੀਂ ਹੁੰਦਾ, ਉਹ ਜ਼ਿੰਦਗੀ 'ਚ ਚੰਗਾ ਖਿਡਾਰੀ ਨਹੀਂ ਹੁੰਦਾ।
ਬਹੁਤ ਬਹੁਤ ਸੋਹਣੀ ਗੱਲ ਹੈ।
ਇਹ ਲਿਖਿਆ ਸੀ ਆਪਾਂ, ਇੱਕ ਮਾਂ ਬੋਲੀ ਤੇ ਲਿਖਿਆ ਸੀ ਜੀ।
ਠੀਕ ਹੈ ਜੀ। ਹਾਂਜੀ, ਆਉਣ ਦਿਓ ਜੀ, ਸੁਣਾਓ।
ਉਹ ਤਾਂ ਐਂ ਆ ਵੀ ਘਰ ਵਿੱਚ ਜੇ ਅੱਗੇ ਇੱਕ ਨਾ ਕੈਲੰਡਰ ਹੁੰਦਾ ਸੀ ਸਾਡੇ ਸਮਿਆਂ 'ਚ, ਉੱਤੇ ਬਾਬੇ ਨਾਨਕ ਦੀ ਫੋਟੋ ਹੁੰਦੀ ਸੀ ਤੇ ਥੱਲੇ ਇੱਕ ਛੋਟਾ ਜਿਹਾ ਬੱਚਾ, ਗੁਰਸਿੱਖ ਬੱਚਾ, ਉਹਦੇ ਹੱਥ 'ਚ ਕਲਮ ਫੜੀ ਹੁੰਦੀ ਸੀ, ਊੜਾ ਆੜਾ ਤੇ ਈੜੀ।
ਹਾਂਜੀ। ਹੂੰ। ਹੂੰ।
ਇਹ ਸਾਡੇ ਸਮੇਂ 'ਚ ਤੁਸੀਂ ਤਾਂ ਨਹੀਂ ਵੇਖਿਆ ਕਦੇ?
ਨਹੀਂ ਜੀ, ਨਹੀਂ।
ਉਹ ਹਰੇਕ ਘਰ ਦੇ ਵਿੱਚ ਲੱਗਿਆ ਹੁੰਦਾ ਸੀਗਾ ਵੀ ਉਹ ਨਾਲੇ ਤਾਂ ਵੀ ਇਹ ਦੱਸਦਾ ਸੀ ਵੀ ਤੁਸੀਂ ਮਾਂ ਬੋਲੀ ਸਿੱਖੋ।
ਅੱਛਾ ਜੀ। ਹੂੰ।
ਤੇ ਇਹ ਚੀਜ਼ਾਂ ਹੁਣ ਅਲੋਪ ਹੋ ਗਈਆਂ ਪੁੱਤ ਸਾਡੇ ਘਰਾਂ 'ਚ।
ਹੂੰ, ਮਾਂ ਬੋਲੀ ਅਲੋਪ ਹੋ ਗਈ।
ਹਾਂ, ਉਹ ਲਿਖਿਆ ਸੀ ਮੈਂ ਵੀ ਨਾ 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 ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਆ।
ਹੂੰ। ਹੂੰ।
ਨਾ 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 ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਐ।
ਹੂੰ। ਹੂੰ।
ਮੈਂ ਤਾਂ ਪਹਿਲਾਂ ਹੀ ਵਿਦੇਸ਼ੀ ਤਾਕਤਾਂ ਨੇ ਪੈਰਾਂ ਵਿੱਚ ਰੋਲੀ ਆ।
ਹੂੰ।
ਨਾ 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 ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਆ।
ਹੂੰ।
ਸੰਨ 47 ਵਿੱਚ ਮੇਰੇ ਵਿੱਚ ਖਿੱਚ ਲਕੀਰ ਦਿੱਤੀ, ਮੈਂ ਦੋ ਹਿੱਸਿਆਂ ਵਿੱਚ ਵੰਡੀ ਗਈ, ਮੇਰੀ ਹਿੱਕੜੀ ਚੀਰ ਦਿੱਤੀ।
ਹੂੰ।
ਮੈਂ ਤਾਂ ਪਹਿਲਾਂ ਹੀ ਵਿਦੇਸ਼ੀ ਤਾਕਤਾਂ ਨੇ ਪੈਰਾਂ ਵਿੱਚ ਰੋਲੀ ਆ। ਨਾ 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 ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਆ। ਤੇਰੇ ਅੱਗੇ ਅੱਡੀ ਖੜੀ ਫਰਿਆਦ ਦੀ ਝੋਲੀ ਆ। ਨਾ ਨਾ ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਆ। ਮੈਂ ਕਹਿੰਦੀ ਪੰਜਾਂ ਦਰਿਆਵਾਂ ਦੇ ਪਾਣੀਆਂ ਵਰਗੀ, ਮੈਂ ਪੰਜਾਂ ਦਰਿਆਵਾਂ ਦੇ ਪਾਣੀਆਂ ਵਰਗੀ, ਮੈਂ ਦਸਾਂ ਗੁਰੂਆਂ ਦੀਆਂ ਬਾਣੀਆਂ ਵਰਗੀ। ਕਹਿੰਦੀ ਬਾਬੇ ਨਾਨਕ ਨੇ ਸੁਲਤਾਨਪੁਰ ਲੋਧੀ ਸੱਚ ਦੀ ਤੱਕੜੀ ਵਿੱਚ 13 13 ਤੋਲੀ ਐ। ਨਾ ਨਾ ਬੇਮੁਖ ਹੋਈ ਪੁੱਤਰਾ, ਮੈਂ ਤੇਰੀ ਮਾਂ ਬੋਲੀ ਐ, ਮੈਂ ਤੇਰੀ ਮਾਂ ਬੋਲੀ।
ਅੱਛਾ ਚਾਚੀ ਜੀ, ਕੋਈ ਬੋਲੀ ਸੁਣਾ ਦਿਓ ਜੀ।
ਪੁੱਤ ਕਹਿੰਦੇ ਖੇਤ ਗਈ ਨੂੰ ਕੰਤ ਲੜ ਪੈਂਦਾ ਘਰੇ। ਹਾਂਜੀ।
ਹਾਂਜੀ।
ਹਾਂ, ਖੇਤ ਗਈ ਨੂੰ ਕੰਤ ਲੜ ਪੈਂਦਾ।
ਦੇ, ਤਾੜੀ ਨਾਲ ਹੀ ਆਉਣ ਦੇ।
ਖੇਤ ਗਈ ਨੂੰ ਕੰਤ ਲੜ ਪੈਂਦਾ, ਰੋਟੀ ਲੇਟ ਲਿਆਈ ਨੀ, ਘਰੇ ਗਈ ਨੂੰ ਸੱਸ ਲੜ ਪੈਂਦੀ, ਭਰਾਵਾਂ ਪਿੱਟੀਏ ਘਾਹ ਦਾ ਪਰਿਆਣਾ ਲਿਆਈ ਨੀ, ਬੱਚੇ ਤੇਰੇ ਨੂੰ ਬਾਗਰ ਲਾਵਾਂ, ਕੱਟੇ ਤੇਰੇ ਨੂੰ ਲੈਣ ਕਸਾਈ ਨੀ, ਪੰਜੇ ਤੇਰੇ ਪੁੱਤ ਮਰ ਜਾਣ, ਛੇਵਾਂ ਮਰੇ ਜਵਾਈ ਨੀ, ਸੱਤਵਾਂ ਤੇਰਾ ਬੁੜਾ ਮਰ ਜੇ, ਲੜ ਜੀ ਦੇ ਤੂੰ ਲਾਈ, ਗਾਲ ਭਰਾਵਾਂ ਦੀ ਕੀਹਨੇ ਦੇਣ ਸਿਖਾਈ, ਗਾਲ ਭਰਾਵਾਂ ਦੀ ਕੀਹਨੇ ਦੇਣ ਸਿਖਾਈ।
ਹਾਂ, ਬਹੁਤ ਸੋਹਣਾ ਸੀ।
ਊਠਾਂ ਵਾਲੇ ਊਠ ਲੱਦੇ ਵੇ ਜਲੰਧਰ ਨੂੰ, ਨਿੱਤ ਦਾਰੂ ਪੀਵੇ ਮੱਤ ਦਿਓ ਵੇ ਕੰਜਰ ਨੂੰ, ਨਿੱਤ ਦਾਰੂ ਪੀਵੇ ਮੱਤ ਦਿਓ ਵੇ ਕੰਜਰ ਨੂੰ। ਊਠਾਂ ਵਾਲੇ ਊਠ ਲੱਦੇ ਆ ਬਠਿੰਡੇ ਨੂੰ, ਮੈਂ ਨੀ ਸਹੁਰੀਂ ਜਾਂਦਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਪੁੱਤ ਇੱਕ ਇੱਕ ਬੋਲੀਆਂ ਤੋਂ 10-10 ਬੋਲੀਆਂ ਬਣ ਜਾਂਦੀਆਂ ਸੀ।
ਅੱਛਾ ਜੀ।
ਹਾਂ ਕਿ ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਧਰਿਆ ਗੁਰਦਿੱਤਾ।
ਹਾਂ।
ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਧਰਿਆ ਗੁਰਦਿੱਤਾ, ਪੰਜੀਰੀ ਖਾਵਾਂਗੇ ਵਾਹਿਗੁਰੂ ਨੇ ਦਿੱਤਾ, ਪੰਜੀਰੀ ਖਾਵਾਂਗੇ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰਤੀ ਰਸੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਲੇ ਜੰਮੀ ਥੰਮੀ। ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਲੇ ਜੰਮੀ ਥੰਮੀ। ਨੀ ਸੱਸੇ ਤੇਰੀ ਮਿੰਨਤ ਕਰਾਂ, ਹੋਰ ਮੁੰਡਾ ਨਾ ਜੰਮੀਂ। ਸੱਸੇ ਤੇਰੀ ਮਿੰਨਤ ਕਰਾਂ, ਹੋਰ ਮੁੰਡਾ ਨਾ ਜੰਮੀਂ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰਤੀ ਛਾਉਣੀ। ਨੀ ਜਦ ਮੂਤਣ ਵਹਿੰਦੇ ਕਿੱਲੇ ਦੀ ਕਰਦੇ ਰੌਣੀ, ਨੀ ਜਦ ਮੂਤਣ ਵਹਿੰਦੇ ਕਿੱਲੇ ਦੀ ਕਰਦੇ ਰੌਣੀ।
ਹਾਂ।
ਐ ਬੋਲੀਆਂ ਬਹੁਤ ਬਣ ਜਾਂਦੀਆਂ ਸੀ।
ਹਾਂਜੀ ਹਾਂ, ਬੋਲੀ ਚੋਂ ਬੋਲੀ।
ਉਧਰ ਉਧਰ ਹੀ ਮਿਹਣੋ ਮਿਹਣੀ ਹੁੰਦੀਆਂ। ਤਾਂ ਪੁੱਤ ਇਹ ਤਾਂ ਚੱਲ ਖੁਸ਼ੀਆਂ ਦੇ ਮੌਕੇ ਤੇ ਹੁੰਦੀਆਂ ਸੀ। ਅੱਗੇ ਤਾਂ ਜਦੋਂ ਕੋਈ ਮਰਗ ਹੁੰਦਾ, ਮੂੰਹ ਪੱਲਾ ਪੈਂਦਾ, ਉਹਦੇ ਵਿੱਚ ਵੀ ਵੈਣ ਪਾਉਂਦੀਆਂ, ਉਧਰ ਉਧਰ ਹੀ ਕਸਰਾਂ ਹੀ ਕੱਢ ਲੈਂਦੀਆਂ ਸੀ।
ਅੱਛਾ ਜੀ।
ਹਾਂ, ਉਹ ਚੀਜ਼ ਚਲੋ ਉਹ ਵੀ ਹੋ ਗਈ ਪੰਜਾਬ 'ਚ।
ਵੈਣ ਕਿਵੇਂ ਪਾਉਂਦੀਆਂ ਜੀ ਫਿਰ ਬੁੜੀਆਂ?
ਵੈਣ ਵੀ ਜਿਵੇਂ ਕੋਈ ਕੁੜੀ ਨੂੰ ਤੰਗ ਕਰਦੇ ਸੀਗੇ ਤੇ ਉਹਦੀਆਂ ਪੇਕੀਆਂ ਆ ਕੇ ਮੂੰਹ ਪੱਲਾ ਪਾਉਂਦੀਆਂ, ਇੱਕ ਨਾਲ ਲੈ ਕੇ ਆਉਂਦੀਆਂ ਸੀਗੀਆਂ, ਮਰਾਸਣ ਹੁੰਦੀ, ਉਹਨੂੰ ਸਿਖਾਇਆ ਹੁੰਦਾ ਸੀ। ਫੇਰ ਪੁੱਤ ਉਹ ਇਹੋ ਜਿਹੇ ਜਵਾਬ ਦਿੰਦੀ ਉਹ, ਤੇ ਮੂੰਹ 'ਚ ਬਸ ਪੱਲੇ ਹੀ ਆ ਜਾਂਦੇ ਸੀਗੇ ਵੀ ਸਾਡੀ ਕੁੜੀ ਨੂੰ ਤੰਗ ਕੀਤਾ, ਐਂ ਕੀਤਾ, ਐਂ ਕੀਤਾ। ਤੇ ਉਧਰ ਉਧਰ ਹੀ ਮਿਹਣੋ ਮਿਹਣੀ ਹੋ ਜਾਂਦੀਆਂ ਸੀਗੀਆਂ।
ਇਹ ਚੀਜ਼ਾਂ ਤਾਂ ਲੋਪ ਹੀ ਹੋ ਗਈਆਂ ਹੁਣ।
ਬਿਲਕੁਲ ਬਿਲਕੁਲ।
ਭੱਠੀਆਂ ਲੋਪ ਹੋ ਗਈਆਂ। ਹਾਂਜੀ, ਦਾਣੇ ਬਣਾਉਂਦੇ ਜਵਾਕ, ਛੱਪੜ ਲੋਪ ਹੋ ਗਏ।
ਮੈਂ ਬਣਾਇਆ ਜੀ ਦਾਣੇ, ਮੈਨੂੰ ਯਾਦ ਆ।
ਕਲਕੀਲੀ ਡੰਡਾ ਖੇਡਦੇ ਹਨਾ ਜੀ।
ਹਾਂਜੀ, ਹਾਂ।
ਹਾਂ, ਬੋਹੜ ਲੋਪ ਹੋ ਗਏ, ਛੱਪੜ ਲੋਪ ਹੋ ਗਏ।
ਬਿਲਕੁਲ ਜੀ, ਬਿਲਕੁਲ।
ਪੁੱਤ, ਹੁਣ ਉਹੀ ਗੱਲ ਆ ਵੀ ਕੋਈ ਪਸ਼ੂ ਤਾਂ ਰੱਖਦਾ ਨਹੀਂ। ਅੱਗੇ ਜੋ ਕੋਈ ਰਿਸ਼ਤਾ ਕਰਨ ਆਉਂਦਾ ਪੁੱਤ, ਤੇ ਜਿਹੜਾ ਸਿਆਣਾ ਹੁੰਦਾ ਨਾ, ਆਸੇ-ਪਾਸੇ ਵੇਖਦਾ ਵੀ ਇਹਨਾਂ ਦੇ ਕਿੱਲੇ ਕਿੰਨੇ ਆ ਲੱਕੜ ਦੇ, ਉਹਨਾਂ ਤੋਂ ਪਤਾ ਲੱਗ ਜਾਂਦਾ ਸੀ ਪਸ਼ੂ ਹੈਗਾ। ਤੇ ਹੁਣ ਕੁੜੀ ਕਹਿ ਜਾਂਦੀ ਹੈ ਵੀ ਭਾਈ ਜਿੱਥੇ ਮੇਰਾ ਰਿਸ਼ਤਾ ਕਰਨਾਗਾ ਵੀ ਪਸ਼ੂ ਨਾ ਹੋਵੇ, ਪਸ਼ੂ ਨਾ ਹੋਵੇ, ਹਾਂ, ਵੀ ਮੈਨੂੰ ਵੀ ਧਾਰ ਨਾ ਕੱਢਣੀ ਪਵੇ, ਗੋਹਾ ਨਾ ਚੱਕਣਾ ਪਵੇ। ਤੇ ਅੱਜ ਕੱਲ ਹੋਈ ਆਈ ਜਾਂਦਾ ਤੇ ਕੋਈ ਮੱਝ ਗਾਂ ਰੱਖਦੇ ਨਹੀਂ, ਇਹਨੂੰ ਕੁੱਤਿਆਂ ਦੇ ਕਤੀੜ ਰੱਖੀ ਫਿਰਦੇ ਆ, ਹਰੇਕ ਤੜਕੇ ਲੈ ਕੇ ਲੰਡੀ ਜਿਹੀ ਟੋਪੀ ਤੇ ਕੁੱਤੇ ਦੀ ਸੈਰ ਕਰਾਉਂਦਾ ਫਿਰਦਾ।
ਬਿਲਕੁਲ ਜੀ। ਅੱਛਾ ਚਾਚੀ, ਇੰਗਲਿਸ਼ ਆਉਂਦੀ ਤੁਹਾਨੂੰ? ਅੰਗਰੇਜ਼ੀ ਦੇ ਕੋਈ ਆਉਂਦੇ, ਇੰਗਲਿਸ਼ ਆਉਂਦੀ ਹੈ ਤੁਹਾਨੂੰ?
ਪੁੱਤ, ਤੇਰੇ ਚਾਚੇ ਨੇ ਸਿਖਾਈ ਸੀ ਮੈਨੂੰ। ਉਹ ਮੈਨੂੰ ਆਖਿਆ ਕਰੇ ਜਦੋਂ ਮੇਰਾ ਵਿਆਹ ਹੋਇਆ ਨਾ ਪੁੱਤ, ਵੀ ਭਗਵਾਨ ਨੇ ਜੇ ਕੋਈ ਪੁੱਛੇ ਤੈਨੂੰ ਇੱਕੋ ਗੱਲ ਕਹਿਣੀ ਹੈ ਵੀ ਇਹ ਮੇਰਾ ਹਸਬੈਂਡ ਆ, ਮੈਂ ਇਹਦੀ ਵਾਈਫ ਹੈ। ਵੀ ਇਹ ਮੇਰਾ ਹਸਬੈਂਡ ਆ, ਮੈਂ ਇਹਦੀ ਵਾਈਫ ਆ। ਪੁੱਤ, ਮੈਂ ਜੇ ਲੀੜੇ ਧੋਵਾਂ, ਇਹ ਮੇਰੇ ਹਸਬੈਂਡ, ਜੇ ਮੈਂ ਨਿਚੋੜਾਂ, ਮੈਂ ਇਹਦੀ ਵਾਈਫ, ਜੇ ਮੈਂ ਆਟਾ ਗੁੰਨਾਂ, ਇਹ ਮੇਰੇ ਹਸਬੈਂਡ, ਜੇ ਮੈਂ ਤਵਾ ਫੁਲਕੇ ਦੇ ਪਾਵਾਂ, ਮੈਂ ਇਹਦੀ ਵਾਈਫ। ਤੇ ਪੁੱਤ, ਮੈਂ ਤਾਂ ਰੱਟਾ ਹੀ ਲਾ ਲਿਆ ਵੀ ਇਹ ਮੇਰੇ ਹਸਬੈਂਡ, ਮੈਂ ਇਹਦੀ ਵਾਈਫ, ਇਹ ਮੇਰੇ ਹਸਬੈਂਡ, ਮੈਂ ਇਹਦੀ ਵਾਈਫ। ਤੇ ਪੁੱਤ, ਕੋਈ ਵਿਆਹ ਆ ਗਿਆ ਗਾ ਪੜ੍ਹੇ ਲਿਖਿਆਂ ਦਾ, ਤੇ ਸਾੜੀਆਂ ਲੱਗੀਆਂ ਉੱਥੇ ਤਾਂ, ਤੇ ਬਾਹਲੇ ਪੜ੍ਹੇ ਲਿਖੇ ਕੋਟ ਪੈਂਟ ਪਾਏ। ਤੇ ਭਾਈ ਉੱਥੇ ਇੰਨਾ ਇਕੱਠ, ਮੈਂ ਤਾਂ ਤੇਰੇ ਚਾਚੇ ਤੋਂ ਕਿਤੇ ਆਸਾ ਪਾਸਾ ਹੋਇਆ ਤੇ ਆਸੇ ਪਾਸੇ ਹੋ ਗਈ, ਤੇਰਾ ਚਾਚਾ ਤਾਂ ਵਿਛੜ ਗਿਆ। ਇੱਕ ਲੇਡੀ ਆ ਕੇ ਆਂਹਦੀ ਮੈਨੂੰ, ਆਂਹਦੀ ਵੀ ਤੁਹਾਡੇ ਕੀ ਲੱਗਦੇ ਜਿਹੜੇ ਤੁਹਾਡੇ ਨਾਲ ਆਏ ਸੀ? ਤੇ ਪੁੱਤ, ਇਕੱਠ ਦੇਖ ਕੇ ਮੈਂ ਤਾਂ ਘਬਰਾ ਗਈ ਤੇ ਮੇਰੇ ਤਾਂ ਪੁੱਤਿਆਂ ਦੀ ਉਹ ਸਪੈਲਿੰਗ ਹੀ ਦੰਦਾਂ 'ਚ ਫਸ ਗਈ ਅੰਗਰੇਜ਼ੀ ਵਾਲੇ। ਆਖਣਾ ਤੇ ਇਹ ਸੀ ਵੀ ਇਹ ਮੇਰੇ ਹਸਬੈਂਡ ਆ, ਮੈਂ ਇਹਦੀ ਵਾਈਫ ਆ। ਮੈਂ ਕਿਹਾ ਜੀ ਉਹ ਤਾਂ ਮੇਰਾ ਹੈਂਡ ਪੰਪ ਆ, ਮੈਂ ਇਹਦੀ ਪਾਈਪ ਹੈ।
ਅੱਛਾ ਜੀ, ਹੋਰ ਕੋਈ ਇੰਗਲਿਸ਼ ਦੇ ਵਰਡ ਸਿਖਾਏ ਹੋਣ ਚਾਚੇ ਨੇ ਜੀ?
ਹਾਂਜੀ।
ਹੋਰ ਕੋਈ ਇੰਗਲਿਸ਼ ਦੇ ਵਰਡ ਸਿਖਾਏ ਹੋਣ ਚਾਚੇ ਨੇ?
ਪੁੱਤ, ਮੈਂ ਸਿੱਖਦੀ ਨਹੀਂ, ਫਿਰ ਮੈਨੂੰ ਸਪੈਲਿੰਗ ਅੜ ਜਾਂਦੀ ਹੈਗੀ।
ਸਪੈਲਿੰਗ ਅੜ
ਹਾਂ, ਉਹ ਕਿਹੜਾ ਕੈਨੇਡਾ ਵੀ ਹੋ ਗਿਆ ਸੀ ਕੰਮ ਹੈ।
ਅੱਛਾ ਜੀ, ਉਹ ਕਿਵੇਂ?
ਹਾਂ, ਉੱਥੇ ਉਹ ਜਦੋਂ ਮੈਂ ਗਈ ਟੂਰ ਤੇ, ਤੇ ਤੇਰੇ ਚਾਚੇ ਦਾ ਫੋਨ ਆ ਗਿਆ, ਕਹਿੰਦਾ ਮੇਰੇ ਵਾਸਤੇ ਉਹੀ ਚੀਜ਼ ਲਈ ਜਿਹੜੇ ਇੱਥੇ ਅੰਗਰੇਜ਼ ਖਰੀਦਦੇ ਹੋਏ। ਤੇ ਪੁੱਤ ਗੋਰੀ ਚ ਉੱਥੇ ਮਾਲ ਹੀ ਵੱਡੇ ਵੱਡੇ, ਬੱਚਿਆਂ ਦਾ ਜਵਾਕ ਹਨਾ, ਜਵਾਕਾਂ ਦਾ ਨਿੱਕ ਸੁੱਕ ਅੱਡ, ਜਨਾਨੀਆਂ ਦਾ ਅੱਡ, ਬੰਦਿਆਂ ਦਾ ਅੱਡ ਹਨਾ, ਤੇ ਇੱਕੋ ਤੇ ਸਾਰਾ ਕੁਝ ਮਿਲ ਜਾਂਦਾ।
ਹੂੰ, ਬਿਲਕੁਲ।
ਤੇ ਉੱਥੇ ਇੱਕ ਜਨਾਨੀ ਆਈ ਏ, ਮੇਮ ਆਈ, ਉਹਨੇ ਆਵਦੇ ਅੰਗਰੇਜ਼ੀ ਚ ਆਰਡਰ ਮਾਰਿਆ ਘਰ ਵਾਲੇ ਵਾਸਤੇ। ਉਹ ਆਂਹਦੀ ਸੀ ਕਿ "Please give me 7 underwear."
ਅੱਛਾ।
ਮਖਨ ਪੁੱਤਿਆਂ ਦੇ ਇਕੱਠੇ ਹੀ ਸੱਤ, ਮੈਂ ਸਮਝ ਗਈ ਵੀ ਇਹ ਤਾਂ ਨਿੱਕਰਾਂ ਮੰਗਦੀ ਹੈ ਹਨਾ। ਉਹ ਮੇਰੇ ਕਨੀ ਝਾਕ ਕੇ ਕਹਿੰਦੀ ਅਸੀਂ ਗੋਰੇ ਲੋਕ ਸਫਾਈ ਵੱਧ ਰੱਖਦੇ ਹੈਗੇ।
ਹਾਂ।
ਤੇ ਮੈਂ ਕਿਹਾ ਸਵਾਹ ਰੱਖਦੇ, ਮੈਨੂੰ ਪਤਾ ਕਿ ਘੀਸੀ ਤਾਂ ਮੈਂ ਕਿਹਾ ਟਿਸ਼ੂ ਪੇਪਰ ਨਾਲ ਕਰ ਲੈਂਦੇ ਆ। ਹਾਂ, ਇਹ ਕਰਕੇ ਕਰ ਲੈਂਦੇ ਆ।
ਪਾਣੀ ਵੀ ਨਹੀਂ ਵਰਤਦੇ ਨੇ ਪੁੱਤੇ। ਕਹਿੰਦੀ ਅਸੀਂ ਵੱਧ ਵਰਤਦੇ ਆਂਗੇ, ਸਫਾਈ ਵੱਧ ਰੱਖਦੇ ਆਂਗੇ, ਵੀ ਜਿਹੜਾ ਮੇਰਾ ਘਰ ਵਾਲਾ husband one underwear Sunday, Monday, Tuesday, Wednesday, Friday, Saturday। ਹੁਣ ਪੁੱਤ ਹਫਤੇ ਦੇ ਗਿਣਾਤੇ। ਮੈਂ ਕਿਹਾ ਜੈਵੜੀ ਤੇ ਮੇਰੀ ਬੇਇੱਜ਼ਤੀ ਕਰ ਗਈ ਹਨਾ। ਤੇ ਮੈਂ ਵੀ ਅੰਗਰੇਜ਼ੀ ਚੈਪਟਰ ਮਾਰਿਆ, ਉਦੋਂ ਮੈਂ ਚਾਰ ਕੁ ਜਮਾਤਾਂ ਪੜ੍ਹ ਗਈ ਸੀਗੀ।
ਹਾਂਜੀ।
ਤੇ ਮੋਬਾਈਲ ਤੋਂ ਸਿੱਖ ਗਈ ਸੀ। ਮੈਂ ਕਿਹਾ, "Please give me 12 underwear."
ਅੱਛਾ।
ਮੈਂ ਕਿਹਾ 12 ਹੀ ਹੋਣ। ਤੇ ਉਹ ਮੈਂ ਉਹਦੀਆਂ ਤਾਂ ਅੱਖਾਂ ਕੱਢ ਗਈਆਂ। ਮੈਨੂੰ ਆ ਕੇ ਆਂਹਦੀ, ਇਹ ਪੰਜਾਬੀ ਲੋਕ 12 ਕੀ ਕਰਨੇ ਆ? ਤੇ ਪੁੱਤ ਫਿਰ ਜਸ਼ਨ ਮੇਰਾ ਤਾਂ ਭੇਤ ਹੀ ਖੁੱਲ੍ਹ ਗਿਆ ਤੇ।
ਉਹ ਕਿਵੇਂ ਜੀ?
ਮੈਂ ਕਿਹਾ, ਮੈਂ ਕੀ ਦੱਸਾਂ ਭੈਣੇ, ਮੈਂ ਕਿਹਾ ਮੇਰਾ ਬੰਦਾ ਨਹਾਉਂਦਾ ਨਹੀਂ, ਧੋਂਦਾ ਨਹੀਂ, ਮਹੀਨੇ ਬਾਅਦ ਬਦਲਦਾ। One underwear January, one February, one March, April, May, June, July, August, September, October, November, December, ਸਾਲ ਭਰ ਦੇ ਇਕੱਠੇ ਦੁਬਾਰੇ ਫੇਰ ਟੂਰ ਲੱਗ ਜੂਗਾ, ਮੈਂ ਸਾਲ ਫੇਰ 12 ਲੈ ਜੂ।
ਸਾਰੇ ਸਾਲ ਦੇ ਇਕੱਠੇ ਲੈ। ਸਹੀ ਗੱਲ ਹੈ ਜੀ, ਹਾਂ ਬਿਲਕੁਲ। ਅੱਛਾ ਚਾਚੀ, ਘਰੇ ਕੀ ਕੀ ਕੰਮ ਕਰਦੇ ਹੋ ਜੀ ਫਿਰ ਤੁਸੀਂ?
ਪੁੱਤ ਘਰੇ ਜ਼ਿਮੀਂਦਾਰ ਪਰਿਵਾਰ ਆ ਆਪਣਾ, ਹਾਂ। ਤੇ ਨਰਮੇ ਵੀ ਚੁਗੇ, ਕਣਕਾਂ ਵੀ ਵੱਢੀਆਂ।
ਅੱਛਾ ਜੀ।
ਤੇ ਧਾਰ ਵੀ ਕੱਢ ਲਈਦੀ ਹੈਗੀ। ਹਾਂਜੀ।
ਕੋਈ ਹੋਰ ਬਾਹਰ ਅੰਦਰ ਕੋਈ ਜਾਂਦੇ ਹੋ ਜੀ ਕੰਮ ਕਰ, ਜੌਬ ਜੂਬ ਕੀਤੀ ਤੁਸੀਂ ਜੌਬ?
ਨਾ, ਨਾ, ਕੋਈ ਜੌਬ ਨਹੀਂ ਕੀਤੀ ਜੀ।
ਅੱਛਾ ਜੀ, ਠੀਕ ਹੈ ਜੀ। ਕੋਈ
ਠਿੱਠ ਵੀ ਕਰ ਲਈ ਘਰੇ, ਤੰਗ ਵੀ ਕਰ ਲਈ।
ਹਾਂ।
ਉਹ ਦੇਬੀ ਦਾ ਨਹੀਂ ਸ਼ੇਰ?
ਹਾਂਜੀ।
ਤੰਗ ਵਾਲਾ ਸੁਣਿਆ ਕਦੇ?
ਨਹੀਂ, ਦੱਸੋ।
ਅਖੇ ਅੱਖ ਵਿੱਚ ਪੈ ਜੇ ਵਾਲ ਤੰਗ ਕਰਦਾ, ਲੱਗ ਜੇ ਜਿੰਦਰੇ ਨੂੰ ਜੰਗਾਲ ਤੰਗ ਕਰਦਾ।
ਹਾਂਜੀ।
ਯਾਰ ਹੋਵੇ ਰੂਹ ਦਾ ਕੰਗਾਲ ਤੰਗ ਕਰਦਾ, ਬੈਂਕ ਦਾ ਵਿਆਜ ਕਈ ਸਾਲ ਤੰਗ ਕਰਦਾ। ਜਵਾਨੀ ਪਹਿਰੇ ਚੇਤੇ ਨਹੀਂ ਰੱਬ ਬੰਦੇ ਨੂੰ, ਆ ਕੇ ਬੁਢਾਪੇ ਵਿੱਚ ਮੌਤ ਦਾ ਖਿਆਲ ਤੰਗ ਕਰਦਾ। ਈਰਖਾ ਤੇ ਸਾੜਾ ਅੱਜ ਕੱਲ੍ਹ ਚਾਰੇ ਪਾਸੇ ਪੈ ਗਿਆ ਮੁਹੱਬਤਾਂ ਦਾ ਕਾਲ ਤੰਗ ਕਰਦਾ, ਤੇ ਗਰਮੀ 'ਚ ਖਾਧਾ ਮਖਿਆਲ ਤੰਗ ਕਰਦਾ, ਭਿੱਜਾ ਪਸੀਨੇ ਦੇ ਨਾਲ ਰੁਮਾਲ ਤੰਗ ਕਰਦਾ। ਮਿਲੇ ਨਾ ਮਾਲ ਚੀਕਦੇ ਟਰੱਕਾਂ ਵਾਲੇ, ਮੁੱਕ ਜੇ ਅਮਲੀ ਦਾ ਮਾਲ ਤੰਗ ਕਰਦਾ। ਆਸ਼ਕ ਨਲਾਇਕ ਮਸ਼ੂਕਾਂ ਹੁਸ਼ਿਆਰ, ਅੱਖਾਂ ਰਾਹੀਂ ਪਾਉਂਦੀਆਂ ਸਵਾਲ ਤੰਗ ਕਰਦਾ। ਚਾਰੇ ਪਾਸੇ ਘੁੱਟੀ ਹੋਵੇ ਰਜਾਈ, ਫੇਰ ਵੀ ਠੰਡ ਲੱਗੇ ਦੇਬੀ ਮਖਸੂਸਪੁਰੀ, ਫੇਰ ਛੜੇ ਬੰਦੇ ਨੂੰ ਸਿਆਲ ਤੰਗ ਕਰਦਾ, ਫੇਰ ਛੜੇ ਬੰਦੇ ਨੂੰ ਸਿਆਲ ਤੰਗ ਕਰਦਾ।